ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ PanjAab Talk News ਨਾਲ ਤੇ ਮੈਂ ਹਾਂ ਤੁਹਾਡਾ ਆਪਣਾ Chimmu Hazare Wala। ਅ, ਅੱਜ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ, ਜਲਾਲਾਬਾਦ ਦਾ ਸਰਹੱਦੀ ਖੇਤਰ ਹੈ, ਮਹਿਦ ਅ, ਭਾਰਤ ਪਾਕ ਇੰਟਰਨੈਸ਼ਨਲ ਬਾਰਡਰ ਦੇ ਬਿਲਕੁਲ ਨਜ਼ਦੀਕ ਹੀ ਆ ਮੈਂ। ਤੇ ਮੇਰੇ ਅ, ਜਿਹੜੇ ਆ ਬਿਲਕੁਲ ਜਿਹੜਾ ਤੁਸੀਂ ਖੰਭਾ ਦੇਖ ਰਹੇ ਹੋ, ਤੇ ਇਹ ਜਿਹੇ ਖੰਭੇ ਜਿਹੜੇ ਨੇ ਇਹ ਲਗਭਗ ਹੈ ਅ, ਲక్ష్ਮਣ ਨਹਿਰ ਤੋਂ ਅੱਗੇ ਬਾਰਡਰ ਦੇ ਸਰਹੱਦੀ ਖੇਤਰਾਂ ਦੇ ਵਿੱਚ ਲਗਭਗ ਹਰੇਕ ਖੇਤ ਦੇ ਵਿੱਚ ਤੁਹਾਨੂੰ ਲੱਗੇ ਹੋਏ ਦਿਖਾਈ ਦੇਣਗੇ, ਜਿਹਦਾ ਕਾਰਨ ਜਿਹੜਾ ਹੈ ਉਹ ਤੁਹਾਨੂੰ ਅ, ਦੱਸ ਦਈਏ। ਪਹਿਲਾਂ ਵੀ ਅਸੀਂ ਕਈ ਵਾਰ ਜ਼ਿਕਰ ਕੀਤਾ ਹੈ ਕਿ ਕਿਸਾਨ ਜਿਹੜੇ ਨੇ ਇਹਨਾਂ ਖੰਭਿਆਂ ਨੂੰ ਲਾਉਣ ਦੇ ਵਾਸਤੇ ਇੱਕ ਏਕੜ ਦੇ ਉੱਪਰ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਜਿਹੜਾ ਖਰਚ ਕਰਦਾ ਹੈ। ਤੇ ਨਾਲ ਜਿਹੜੀ ਹੈ ਆਹ ਤਾਰ ਹੈ, ਇਹ ਤਾਰ ਵੀ ਜਿਹੜੀ ਹੈਗੀ ਹੈ ਲਾਣੀ ਬੜੀ ਜ਼ਰੂਰੀ ਹੋ ਜਾਂਦੀ ਹੈ। ਤੇ ਹੁਣ ਮੈਂ ਤੁਹਾਨੂੰ ਵਿਸਤਾਰ ਨਾਲ ਦੱਸ ਦੇਵਾਂ, ਇੱਕ ਵਾਰੀ ਤੁਹਾਨੂੰ ਦੱਸ ਦਿਆਂ ਕਿ ਇੱਧਰ ਵਾਲੇ ਪਾਸੇ ਸਹਾਇਕ ਨੂੰ ਕਹਾਂਗੇ ਕਿ ਦਿਖਾਓ, ਚਾਰ ਚੁਫੇਰੇ ਜਿਹੜੇ ਨੇ ਇਹ ਖੰਭੇ ਹੀ ਖੰਭੇ ਇੱਥੇ ਤੁਹਾਨੂੰ ਨਜ਼ਰ ਆਉਣਗੇ। ਤੇ ਇਹਦਾ ਵੱਡਾ ਕਾਰਨ ਜਿਹੜਾ ਹੈਗਾ, ਤੁਹਾਨੂੰ ਵੈਸੇ ਸਮਝ ਆ ਗਈ ਹੋਵੇਗੀ ਕਿ ਇਹਦਾ ਵੱਡਾ ਕਾਰਨ ਕੀ ਹੈ। ਇਹਦਾ ਵੱਡਾ ਕਾਰਨ ਹੈਗਾ ਹੈ ਜਿਹੜੇ ਇੱਥੋਂ ਜੰਗਲੀ ਜਾਨਵਰ ਨੇ, ਜੰਗਲੀ ਸੂਅਰ ਨੇ ਜਾਂ ਰੋਜ਼ ਜਿਨ੍ਹਾਂ ਨੂੰ ਅਹ, ਆਮ ਇੱਥੇ ਭਾਸ਼ਾ ਵਿੱਚ ਰੋਜ਼ ਨੀਲੇ ਕਿਹਾ ਜਾਂਦਾ ਹੈ, ਇਹਨਾਂ ਨੇ ਆ ਤੇ ਇੱਥੇ ਜਿਹੜਾ ਉਹ ਜਿਹੜਾ ਇੱਥੇ ਨੁਕਸਾਨ ਕਰਨ ਦਾ ਜਿਹੜਾ ਅ, ਵੱਡਾ ਜਿਹੜਾ ਅ, ਇੱਥੇ ਕਾਰਨ ਬਣਦਾ ਹੈ। ਇਹ ਫਸਲਾਂ ਦਾ ਫਸਲਾਂ ਦਾ ਉਜਾੜਾ ਜਿਹੜਾ ਹੈਗਾ ਹੈ, ਇਹ ਬੜੇ ਵੱਡੇ ਪੈਮਾਨੇ ਦੇ ਵਿੱਚ ਕਰਦੇ ਨੇ। ਤੇ ਪਿਛਲੇ ਕਈ ਸਾਲਾਂ ਤੋਂ, ਅ, ਪੰਜ ਸੱਤ ਸਾਲਾਂ ਤੋਂ ਜਿਹੜੇ ਗੱਲ ਕਰ ਲਈਏ ਤੇ ਕਈ ਕਿਸਾਨਾਂ ਨੇ ਜਿਹੜੇ ਮਾਨਯੋਗ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਜਾਂ ਜੰਗਲ ਵਿਭਾਗ ਨੂੰ ਕਈ ਵਾਰ ਇਹੋ ਜਿਹੀਆਂ ਜਿਹੜੀਆਂ ਰਿਪੋਰਟਾਂ ਦਾ- ਦਾਇਰ ਕਰ ਚੁੱਕੇ ਨੇ ਕਿ ਸਾਨੂੰ ਇਹਨਾਂ ਤੋਂ ਨਿਜਾਤ ਦਵਾਈ ਜਾਵੇ, ਪਰ ਅਜੇ ਤੱਕ ਨੇ ਜਿਹੜਾ ਕਿਸਾਨਾਂ ਦਾ ਅ, ਕ- ਕਿਸਾਨਾਂ ਦੀ ਸੁਣਵਾਈ ਜਿਹੜੀ ਹੈ ਨਹੀਂ ਹੋਈ। ਸੋ ਵੱਡਾ ਉਜਾੜਾ ਜਿਹੜਾ ਹੈ ਇਹ ਕੁਦਰਤੀ ਮਾਰ ਦੇ ਨਾਲੋਂ ਜਿਹੜਾ ਇਹ ਉਜਾੜਾ ਹੈ ਇਹ ਵੀ ਕਾਫੀ ਵੱਡਾ ਹੈ, ਕਿਉਂਕਿ ਇਹਦੇ ਤੇ ਨਾ ਤਾਂ ਕਿਸੇ ਪ- ਜਿਹੜੇ ਅ, ਸੰਬੰਧਿਤ ਮਹਿਕਮਾ ਜੰਗਲ ਹੈਗਾ, ਜੰਗਲ ਵਿਭਾਗ ਨੇ ਨਾ ਤਾਂ ਇਹਦੀ ਜ਼ਿੰਮੇਵਾਰੀ ਲਈ, ਕਿਉਂਕਿ ਇਹ ਜੰਗਲ ਆ ਨਾਲ ਬਿਲਕੁਲ। ਮੈਂ ਫਿਰ ਕਹਾਂਗਾ ਕਿ ਇੱਧਰ ਵਾਲੇ ਪਾਸੇ ਦਿਖਾਇਆ ਜਾਵੇ, ਆ ਜਿਹੜਾ ਬੀਐਸਐਫ ਐਸਐਸ ਵਾਲਾ ਸੰਤੋਖ ਸਿੰਘ ਵਾਲਾ ਚੌਕੀ, ਬਿਲਕੁਲ ਇੱਥੋਂ ਜਿਹੜਾ ਜੰਗਲ ਹੈਗਾ ਤੇ ਜੰਗਲ ਚਾਰ ਚੁਫੇਰੇ ਜਿਹੜਾ ਇੱਧਰ ਵਾਲੇ ਪਾਸੇ ਆ ਜਾਂਦਾ ਹੈ। ਤੇ ਇਸ ਜੰਗਲ ਦੇ ਪ- ਪਾਕਿਸਤਾਨ ਵਾਲੇ ਪਾਸੋਂ ਜਿਹੜੇ ਅ, ਜੰਗਲੀ ਜਾਨਵਰ ਹੈਗੇ ਨੇ ਉਹ ਇੱਧਰ ਵਾਲੇ ਪਾਸੇ ਕੂਚ ਕਰਦੇ ਨੇ, ਇੱਧਰ ਵਾਲੇ ਪਾਸੇ ਆਉਂਦੇ ਨੇ ਤੇ ਫਸਲਾਂ ਦਾ ਜਿਹੜਾ ਇੱਕ ਵੱਡਾ ਜਿਹੜਾ ਪੈਮਾਨੇ ਦੇ ਵਿੱਚ ਉਜਾੜਾ ਕਰਕੇ ਜਾਂਦੇ ਨੇ। ਫਿਲਹਾਲ ਅ, ਕਈ ਵਾਰ ਪਿਛਲੇ ਅ, ਬੀਤੇ ਸਮੇਂ ਦੇ ਦੌਰਾਨ ਮੈਂ ਅਪਡੇਟ ਦੇ ਚੁੱਕਾ, ਇੱਥੋਂ ਦੀਆਂ ਤਸਵੀਰਾਂ ਦਿਖਾ ਚੁੱਕਾ। ਅ, ਪਿਛਲੇ ਸਾਲ ਦੀ ਗੱਲ ਕਰੀਏ ਤਾਂ ਕਣਕ ਦੇ ਵਿੱਚ ਇੱਕ ਇਹਨਾਂ ਨੇ ਜਿਹੜਾ ਹਮਲਾ ਬੋਲਿਆ ਸੀ ਉਹ ਅਸੀਂ ਤੁਹਾਨੂੰ ਦਿਖਾਇਆ ਸੀ। ਇਸ ਤੋਂ ਬਾਅਦ ਜਿੰਨੀਆਂ ਸਬਜ਼ੀਆਂ ਹੈਗੀਆਂ ਨੇ ਜਾਂ ਪੱਠੇ ਨੇ, ਬਹੁਤ ਤਗੜਾ ਉਜਾੜਾ ਜਿਹੜਾ ਇੱਥੇ ਕੀਤਾ ਜਾਂਦਾ ਹੈ। ਸੋ ਆਹ ਜਿਹੜੇ ਖੰਭੇ ਨੇ ਇਹ ਬੜੇ ਅ, ਜਿਹੜੇ ਵੱਡੇ ਪੈਮਾਨੇ ਦੇ ਵਿੱਚ ਵਿਚਾਰੇ ਕਿਸਾਨ ਖਰੀਦ ਕੇ ਲਿਆਉਂਦੇ ਨੇ ਵੱਡੀ ਅ, ਕੀਮਤ ਦੇ ਵਿੱਚ, ਹਜ਼ਾਰ ਬਾਰਾਂ ਸੌ ਦਾ ਖੰਭਾ ਪੈ ਜਾਂਦਾ ਹੈ ਤੇ ਆਹ ਤਾਰਾਂ ਤੂਰਾਂ ਜਿਹੜੀਆਂ ਹੈਗੀਆਂ ਨੇ ਲਾ ਕੇ ਵੀਹ ਪੱਚੀ ਹਜ਼ਾਰ ਰੁਪਈਆ ਜਿਹੜਾ ਕਿੱਲੇ ਦਾ ਖਰਚਾ ਅ, ਬਣਦਾ ਹੈ। ਪਰ ਇਹਦੇ ਤੇ ਕਿਸਾਨ ਜਿਹੜੇ ਹੈਗੇ ਨੇ ਉਹ ਅ, ਜ- ਜੰਗਲਾਂ ਤੋਂ ਅ, ਜੰਗਲੀ ਜਾਨਵਰਾਂ ਤੋਂ ਪਰੇਸ਼ਾਨ ਨੇ, ਪਰ ਅਜੇ ਤੱਕ ਸਾਨੂੰ ਲੱਗਦਾ ਨਹੀਂ ਕਿ ਕਿਸਾਨਾਂ ਨੂੰ ਇਹਦੇ ਤੋਂ ਵੀ ਨਿਜਾਤ ਮਿਲੇਗੀ। ਫਿਲਹਾਲ ਕੁਦਰਤੀ ਮਾਰ ਤੋਂ ਤਾਂ ਚਲੋ ਜੋ ਮੁਆਵਜ਼ੇ ਦੇ ਤੌਰ ਤੇ ਜਾਂ ਕਿਸੇ ਤਰ੍ਹਾਂ ਦਾ ਮਾੜੀ ਮੋਟੀ ਚਲੋ ਮਦਦ ਹੋ ਜਾਂਦੀ, ਪਰ ਇਹਨਾਂ ਇਹਨਾਂ ਜਾਨਵਰਾਂ ਦੇ ਨਾਲ ਜਿਹੜਾ ਨੁਕਸਾਨ ਕੀਤਾ ਜਾਂਦਾ ਹੈ, ਉਹਦੇ ਤੇ ਪਤਾ ਨਹੀਂ ਹੁਣ ਕਦੋਂ ਸਰਕਾਰਾਂ ਜਾਗਣਗੀਆਂ ਜਾਂ ਸੰਬੰਧਿਤ ਮਹਿਕਮੇ ਜਾਗਣਗੇ, ਕਿਉਂਕਿ ਇਹ ਜਿਹੜੀ ਖੂਨ ਪਸੀਨੇ ਦੀ ਕਮਾਈ ਹੈਗੀ ਹੈ, ਇਹ ਜਿਹੜੇ ਕਹਿੰਦੇ ਨੇ ਵੀ ਕੱਖਾਂ ਦੇ ਭਾਅ ਜਿਹੜੇ ਹੈਗੇ ਨੇ, ਇਹ ਜਾਨਵਰ ਇੱਕ ਬਰਬਾਦ ਕਰਕੇ ਅਗੇਰੇ ਹੁੰਦੇ ਨੇ। ਸੋ ਇਹ ਜਿਹੜੀ ਸਮੱਸਿਆ ਹੈਗੀ ਹੈ, ਲਗਭਗ ਜਿੰਨਾ ਵੀ ਸਰਹੱਦੀ ਖੇਤਰ ਹੈਗਾ ਬਾਰਡਰ ਪੱਟੀ ਦਾ, ਇਹ ਸਾਰੇ ਹੀ ਸਰਹੱਦੀ ਖੇਤਰ ਦੇ ਉੱਤੇ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ। ਤੇ ਮੈਂ ਚਾਹੁੰਦਾ ਕਿ ਸਾਡੇ ਲੋਕ ਇਸ ਚੀਜ਼ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨ, ਤਾਂ ਕਿ ਇਹ ਜਿਹੜਾ ਉਜਾੜਾ ਹੈ ਕਿਸਾਨਾਂ ਦਾ, ਜਿਹੜਾ ਇੱਕ ਇੰਨੀ ਮਿਹਨਤ ਜਿਹੜੀ ਹੈਗੀ ਉਹ ਕਰਦੇ ਨੇ ਖੇਤੀ ਦੇ ਉੱਪਰ, ਤੇ ਕਿ ਜਦੋਂ ਵੱਗਾਂ ਦੇ ਵੱਗ ਜਿਹੜੇ ਕਹਿੰਦੇ ਝੁੰਡਾਂ ਦੇ ਝੁੰਡ ਜਿਹੜੇ ਜਾਨਵਰ ਆਉਂਦੇ ਨੇ ਤੇ ਉਹ ਉਜਾੜ ਕੇ ਅੱਗੇ ਜਾਂਦੇ ਨੇ। ਸੋ ਇੰਨੀ ਕੁ ਇੱਕ ਤੁਹਾਡੇ ਤੱਕ ਜਾਣਕਾਰੀ ਸ਼ੇਅਰ ਕਰਨੀ ਸੀਗੀ। ਸੋ ਮੈਂ ਇਹ ਇਕੱਲੀ ਇੱਥੋਂ ਦੀ ਨਹੀਂ ਗੱਲ ਕਰ ਰਿਹਾ, ਇਹ ਇੱਕ ਬੜੀ ਵੱਡੀ ਸਮੱਸਿਆ ਹੈ, ਬਹੁਤ ਵੱਡੀ ਸਮੱਸਿਆ ਹੈ ਜਿਹੜੀ ਲਗਭਗ ਹੀ ਇਹ ਸਾਡੇ ਇਸ ਬਾਰਡਰ ਪੱਟੀ ਏਰੀਏ ਨੂੰ ਭੋਗਣੀ ਪੈਂਦੀ ਹੈ। ਸੋ ਵੀਰ ਜੀ ਇੱਥੇ ਆ ਰਹੇ, ਸ਼ਾਇਦ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ। ਹਾਂ, ਥੱਲੇ ਉਤਰਾ। ਸੋ ਸਾਡੇ ਨਾਲ ਜੋਧਾ ਭੈਣੀ ਤੋਂ ਵੀਰ ਜੀ ਨਾਲ ਜੁੜ ਚੁੱਕੇ, ਅਚਾਨਕ ਲੰਘ ਰਹੇ ਸੀਗੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰ ਰਹੇ। ਇੱਧਰ ਵਾਲੇ ਪਾਸੇ ਵੀਰੇ ਆ ਜਾ ਜੀ। ਵੀਰੇ, ਮੈਂ ਗੱਲ ਕਰ ਰਿਹਾ ਸੀਗਾ, ਚਲੋ ਵਧੀਆ ਤੁਸੀਂ ਹੁਣ ਸਾਡੇ ਨਜ਼ਦੀਕੋਂ ਲੰਘੇ ਹੋ। ਜੰਗਲੀ ਜਾਨਵਰਾਂ ਨੇ ਬੜਾ ਨੁਕਸਾਨ ਪਹੁੰਚਾਇਆ ਵਾ ਤੇ ਬੜੀਆਂ ਜਿਹੜੀਆਂ ਕਿਸਾਨਾਂ ਦੇ ਵੱਲੋਂ ਇਹ ਮੰਗਾਂ ਵੀ ਰੱਖੀਆਂ ਜਾਂਦੀਆਂ ਨੇ, ਹੱਲ ਨਹੀਂ ਹੋਈਆਂ।
ਕਾਫੀ ਵਾਰੀ ਇੱਥੇ ਡੀਸੀ ਮੈਡਮ ਵੀ ਆਈ ਸੀ ਜੋਧਾ ਭੈਣੀ ਵੀ ਮਤਲਬ ਪੋਸਟ ਵਿੱਚ ਬੀਐਸਐਫ ਦੀ, ਉਦੋਂ ਵੀ ਡਿਮਾਂਡ ਰੱਖੀ ਸੀ ਵੀ ਇਹ ਕਿਸਾਨਾਂ ਵਾਸਤੇ ਨਾ ਤਾਰਬੰਦੀ, ਮੰਨ ਲਓ ਤਾਰ ਉੱਚੀ ਕਰਕੇ ਲਾਈ ਜਾਵੇ।
ਹੂੰ। ਹੂੰ। ਹੂੰ ਹੂੰ।
ਮੈਡਮ ਕਹਿ ਗਈ ਸੀ ਮੰਨ ਲਓ ਅਸੀਂ ਲਾਵਾਂਗੇ, ਜਿੰਨਾ ਵੀ ਹੋ ਸਕਿਆ ਵੀ ਜਲਦੀ ਕਰਾਂਗੇ, ਕੋਈ ਅਜੇ ਤੱਕ ਨਹੀਂ ਕੀ ਇਹਦਾ ਹੱਲ ਹੋਇਆ।
ਹੂੰ।
ਕਿਸਾਨ ਵਿਚਾਰੇ ਬਹੁਤ ਮਜਬੂਰ ਨੇ, ਕੀ ਕਰਨ ਹੁਣ।
ਹੂੰ।
ਜਾਂ ਝਟਕਾ ਝੁਟਕਾ ਲਾਉਂਦੇ ਨੇ, ਉਹ ਵੀ ਨਹੀਂ ਮੰਨ ਲਓ ਲਾਵਣ ਦਿੰਦੇ।
ਹੂੰ। ਤੇ ਪਿੱਛੇ ਪਿੱਛੇ ਮੈਂ ਮੈਂ ਵੀ ਖਬਰ ਆਪਣੇ ਏਰੀਆ ਦੀ ਪਾਈ ਸੀ, ਕਿਉਂਕਿ ਜਿਹੜੇ ਸੂਰਾਂ ਨੇ ਜਿਹੜਾ ਨੁਕਸਾਨ ਵੱਡੇ ਪੈਮਾਨੇ 'ਚ ਕਣਕ ਦਾ ਕੀਤਾ ਸੀਗਾ।
ਬਾਰਡਰ
ਹੂੰ।
ਬਹੁਤ ਹੋਇਆ ਨੁਕਸਾਨ, ਹੁਣ ਵੀ ਬਹੁਤ ਰੱਖਿਆ।
ਹੂੰ।
ਹੁਣ ਪਿੱਛੇ ਆਪਣੇ ਜੋਧਾ ਭੈਣੀ ਤੇ ਜਾ ਕੇ ਵੇਖ ਲਓ, ਉੱਥੇ ਸੂਰ ਪਹੁੰਚੇ ਪਏ ਨੇ ਰੋਜ਼, ਜੇ ਉੱਥੇ ਪਹੁੰਚੇ ਪਏ ਹਾਂ ਨੀਲੇ, ਬਹੁਤ ਨੁਕਸਾਨ ਹੋਇਆ ਪਿਆ।
ਨੀਲੇ। ਹੂੰ। ਹੂੰ।
ਇਹ ਤਾਂ ਸਰਕਾਰ ਇਹਦਾ ਪ੍ਰਬੰਧ ਕਰੇ ਵੀ ਜਿਵੇਂ ਤਾਰ ਦੇ ਜੰਗਲ ਦੇ ਆਸੇ-ਪਾਸੇ ਤਾਰ ਦੂਸਰੀ ਆ ਜਾਲ ਵਾਲੀ ਲਾਵੇ, ਜਿਹਦੇ ਕਰਕੇ ਕਿਸਾਨਾਂ ਦਾ ਬਚਤ ਹੋ ਸਕਦੀ, ਨਹੀਂ ਤਾਂ ਨਹੀਂ ਹੋ ਸਕਦੀ।
ਹੂੰ। ਤੇ ਇਹ ਜਿਹੜੇ ਆ ਤਾਰ ਵਿਚਾਰੇ ਲਾਉਂਦੇ ਨੇ, ਇਹ ਵੀ ਹਰ ਸਾਲ ਦੇ ਸਾਲ ਜੇ ਸਾਲ ਕੋਈ ਕੱਢਦੀ ਏ, ਦਸ ਬਾਰਾਂ ਹਜ਼ਾਰ ਰੁਪਈਆ ਜਿਹੜਾ ਕਿੱਲੇ ਦਾ ਵੱਖਰਾ ਖਰਚਾ ਹੁੰਦਾ।
ਹੁੰਦਾ ਹੈ ਜੀ, ਇਹ ਪੂਰਾ ਵਾਧੂ ਹੁੰਦਾ।
ਹੂੰ।
ਮੰਨ ਲਓ ਤਾਰ ਲਾਉਂਦੇ ਨੇ ਪਰ ਜੰਗਾਲੀ ਜਾਂਦੀ, ਫਿਰ ਵਿਚਾਰੇ ਦੁਬਾਰਾ ਲਾਵਣਗੇ।
ਹੂੰ ਹੂੰ। ਸੋ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ, ਇਹ ਇਕੱਲੀਆਂ ਮੈਂ ਇੱਕ ਖੇਤ ਦੀਆਂ ਨਹੀਂ ਹੈਗੀਆਂ, ਇਹ ਸਰਹੱਦੀ ਖੇਤਰ ਦੇ ਲਗਭਗ ਸਾਰੇ ਏਰੀਏ ਦੇ ਵਿੱਚ ਇਹੀ ਹਾਲ ਹੈ। ਸੋ ਸਰਕਾਰਾਂ ਨੂੰ, ਸੰਬੰਧਿਤ ਮਹਿਕਮੇ ਨੂੰ, ਜੰਗਲ ਵਿਭਾਗ ਨੂੰ ਜਾਗਣਾ ਚਾਹੀਦਾ ਤੇ ਤੇ ਕਿਸਾਨਾਂ ਨੂੰ ਜਿਹੜਾ ਇੱਕ ਤਾਂ ਵੈਸੇ ਹੀ ਕੁਦਰਤੀ ਮਾਰ ਪੈ ਜਾਂਦੀ ਹੈ, ਪਰ ਜਿਹੜੀ ਜਿੰਨੀ ਕੁ ਰਾਹਤ ਮਿਲ ਸਕਦੀ ਹੈ, ਘੱਟੋ ਘੱਟ ਇਹਨਾਂ ਜਾਨਵਰਾਂ ਤੋਂ ਤਾਂ ਇਹ ਜਿਹੜੀ ਇਹਨਾਂ ਦੀ ਜਿਹੜੀ ਜਿਹੜੀ ਨਿਜਾਤ ਦਵਾਈ ਜਾਵੇ ਜੀ। ਜੀ।